ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਅਸੀਂ ਸਾਰੇ ਤਾਂ ਕਿ ਅਵੇਅਰ ਹੋ ਸਕੀਏ, ਇੱਕ ਛੋਟਾ ਜਿਹਾ ਮੈਸੇਜ ਹੈ ਤਾਂ ਕਿ ਅਸੀਂ ਸਾਰੇ ਅਵੇਅਰ ਹੋ ਸਕੀਏ। ਸਾਈਡ 'ਤੇ ਮੈਂ ਇੱਕ ਕੁਛ ਪਿਕਸ ਦਿਖਾ ਰਿਹਾ ਗਾ ਅਤੇ ਇਹ ਅਸੀਂ ਦੇਖ ਰਹੇ ਸੀ ਅੱਜ, ਅਤੇ ਅਸੀਂ ਮਤਲਬ ਕੋਈ ਪੇਸ਼ੈਂਟ ਸੀ ਸਾਡੇ ਕੋਲ, ਫਿਰ ਸੋਚਿਆ ਵੀ ਉਹਨਾਂ ਨੂੰ ਵੀ ਦੱਸਿਆ, ਚਲੋ ਆਪਾਂ ਵੀਡੀਓ ਰਾਹੀਂ ਵੀ ਗੱਲ ਕਰ ਲਈਏ ਇਹ ਚੀਜ਼ ਬਾਰੇ। ਇਹ ਸਾਡੀ ਸਕਿਨ ਦੀ ਪ੍ਰੋਬਲਮਸ ਨੇਗੀਆਂ, ਜਿਵੇਂ ਡਾਰਕ ਸਰਕਲਸ ਹੋ ਗਏ, ਪਿਗਮੈਂਟੇਸ਼ਨ ਹੋ ਗਈ ਅਤੇ ਡਲਨੈਸ ਹੋ ਗਈ, ਮੇਨਲੀ ਡਲਨੈਸ ਹੋ ਗਈ ਔਰ ਰਿੰਕਲਸ ਹੋ ਗਏ, ਉਮਰ ਤੋਂ ਪਹਿਲਾਂ ਹੀ ਬੁਢਾਪਾ ਜਿਹਾ ਸ਼ੋਅ ਹੋਣ ਲੱਗ ਜਾਂਦਾ। ਸੋ ਇਹ ਚੀਜ਼ਾਂ ਉਹ ਨੇਗੀਆਂ ਅਤੇ ਇਹਨਾਂ ਸਾਰੀਆਂ ਦਾ ਵਜ੍ਹਾ ਜੋ ਅਸੀਂ ਦੱਸੀ, ਉਸ ਪੇਸ਼ੈਂਟ ਨੂੰ ਵੀ ਦੱਸੀ ਅਤੇ ਆਪਾਂ ਵੀ ਗੱਲ ਕਰ ਰਹੇ ਹੈਗੇ, ਇਹਨਾਂ ਸਾਰੀਆਂ ਚੀਜ਼ਾਂ ਦੀ ਮੇਨ ਵਜ੍ਹਾ ਇਹ ਨਹੀਂ ਹੁੰਦਾ ਵੀ ਅਸੀਂ ਬਿਊਟੀ ਪ੍ਰੋਡਕਟਸ ਕਿੰਨੇ ਯੂਜ਼ ਕਿਉਂ ਨਹੀਂ ਯੂਜ਼ ਕੀਤੇ, ਕਿਉਂਕਿ ਜਦੋਂ ਇਹ ਚੀਜ਼ ਪਤਾ ਲੱਗਦੀ ਹੈ ਫਿਰ ਆਪਾਂ ਉਹਦੀ ਬਿਊਟੀ ਪ੍ਰੋਡਕਟ ਵੱਲ, ਸਕਿਨ ਕੇਅਰ ਪ੍ਰੋਡਕਟਸ ਵੱਲ ਜਾਂਦੇ ਹੈਗੇ। ਅਤੇ ਆਪਾਂ ਦੇਖਣਾ ਇਹ ਹੈਗਾ, ਕਾਰਨ ਇਹ ਹੈਗਾ ਕਿ ਅਸੀਂ ਨੈਚੁਰਲ ਹਰਬਲ ਚੀਜ਼ਾਂ ਨਾਲ ਕਿੰਨਾ ਜੁੜੇ ਹੋਏ ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਕਿ ਇਹ ਸਾਰਾ ਜੋ ਸਕਿਨ 'ਤੇ ਦੇਖ ਰਹੇ ਹਾਂ ਉਹ ਕੈਮੀਕਲ ਦਾ ਅਸਰ ਹੈ, ਇਰੀਟੇਸ਼ਨ ਹੈਗਾ ਕੈਮੀਕਲ ਤੋਂ, ਡਿਟਰਜੈਂਟ ਤੋਂ। ਜੋ ਸਾਡੇ ਅਸੀਂ ਘਰਾਂ ਦੇ ਵਿੱਚ ਕਈ ਵਾਰੀ ਕਹਿ ਦਿੰਦੇ ਨੇ ਵੀ ਸਾਨੂੰ ਝੱਗ ਬਹੁਤ ਜ਼ਿਆਦਾ ਚਾਹੀਦੀ ਹੈਗੀ, ਜਲਦੀ ਸਾਫ਼ ਹੋਣੇ ਚਾਹੀਦੇ ਨੇ ਕੱਪੜੇ, ਅਤੇ ਉਹ ਜਲਦਬਾਜ਼ੀ ਦੇ ਵਿੱਚ ਫੋਰਮੂਲਾ ਇੰਨਾ ਕੁ ਸਟਰੋਂਗ ਹੁੰਦਾ ਗਾ ਕੰਪਨੀਆਂ ਕੋਲ ਅਤੇ ਉਹ ਸਾਡੀ ਸਕਿਨ ਦੀ, ਸਾਡੀ ਹੈਲਥ ਦੀ ਪਰਵਾਹ ਨਹੀਂ ਹੁੰਦੀ, ਉਹਨਾਂ ਨੂੰ ਸਿਰਫ ਇਹ ਹੁੰਦਾ ਵੀ ਕੱਪੜਾ ਸਾਫ਼ ਹੋ ਜਾਏ। ਸੋ ਇਹ ਚੀਜ਼ਾਂ ਤੋਂ ਬਚਿਆ ਕਰੋ, ਆਪਣੀ ਲਾਈਫ ਨੂੰ ਮੇਨਟੇਨ ਕਰਕੇ ਚੱਲੋ, ਕੈਮੀਕਲ ਦਾ ਯੂਜ਼ ਘਟਾਓ, ਘੱਟੋ ਘੱਟ ਸਕਿਨ ਕੇਅਰ ਦੇ ਪ੍ਰੋਡਕਟ ਨੂੰ ਤਾਂ ਹਰਬਲ ਰੱਖਿਆ ਕਰੋ, ਤਾਂ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫੇਸ ਨਾ ਕਰੀਏ, ਆਪਣੀ ਸਿਹਤ ਦਾ ਖਿਆਲ ਰੱਖ ਸਕੀਏ। ਚਲੋ ਉਹ ਡਿਟਰਜੈਂਟ ਵਗੈਰਾ ਤਾਂ ਅਸੀਂ ਕਰ ਨਹੀਂ ਨਾ ਸਕਦੇ ਅਤੇ ਉਹ ਤਾਂ ਸਾਨੂੰ ਯੂਜ਼ ਕਰਨੇ ਪੈਂਦੇ ਨੇਗੇ, ਉਹ ਤਾਂ ਸਾਡੀ ਲਾਈਫ, ਬਟ ਇਹ ਚੀਜ਼ਾਂ ਜਾਂ ਤਾਂ ਯੂਜ਼ ਕਰੋ ਨਾ ਕੈਮੀਕਲ ਲਈ, ਜਾਂ ਜੇ ਕਰੋ ਤਾਂ ਘੱਟੋ ਕੋਸ਼ਿਸ਼ ਕਰੋ ਵੀ ਹਰਬਲ ਹੋ ਜਾਣ, ਕੋਸ਼ਿਸ਼ ਕਰੋ ਵੀ ਹਰਬਲ ਯੂਜ਼ ਹੋ ਜਾਏ, ਕਿਉਂਕਿ ਉਸ ਤੋਂ ਬਾਅਦ ਅਸੀਂ ਟਰੀਟਮੈਂਟ ਲੈਂਦੇ ਹੈਗੇ, ਫਿਰ ਉਹੀ ਪੈਸੇ ਲੱਗਦੇ ਨੇਗੇ, ਹੋ ਸਕਦਾ ਸਹੀ ਹੋਵੇ ਨਾ ਹੋਵੇ, ਅਤੇ ਉਹ ਦਵਾਈਆਂ ਦਾ ਅਸਰ ਫੇਰ ਸ਼ੁਰੂ ਹੁੰਦਾ ਹੁੰਦਾ ਗਾ। ਅਤੇ ਉਹ ਸਾਰੇ ਚੱਕਰ ਦੇ ਵਿੱਚੋਂ ਪੈਣ ਨਾਲੋਂ ਅਸੀਂ ਹੁਣੇ ਦੇਖੀਏ, ਹਿਸਾਬ ਲਾ ਲਈਏ ਕਿ ਅਸੀਂ ਕਿੰਨਾ ਕੁ ਹਰਬਲ ਲਾਈਫ ਦੇ ਨਾਲ ਜੁੜੇ ਹੋਏ ਹੈਗੇ। ਤੋ ਆਪਣੀ ਲਾਈਫ ਨੂੰ ਕੁਛ ਕੁ ਕੁਦਰਤ ਨਾਲ ਜੋੜੋ, ਜੋੜੀਏ, ਅਸੀਂ ਸਾਰੇ ਜੋੜੀਏ, ਅਤੇ ਤਾਂ ਕਿ ਅਸੀਂ ਸਹੀ ਰਹਿ ਸਕੀਏ, ਸਾਡਾ ਸਾਡੀ ਸਕਿਨ ਸਹੀ ਰਹਿ ਸਕੇ। ਵਾਲਾਂ ਦਾ ਚਿੱਟੇ ਹੋਣਾ ਅਤੇ ਝੜ ਜਾਣਾ, ਸਕਿਨ ਦਾ ਡਲਨੈਸ, ਡਲ ਹੋ ਜਾਣਾ, ਉਦਾਸੀ ਜਿਹੀ ਚਿਹਰੇ ਦੇ ਉੱਪਰ ਰਹਿਣੀ, ਲਾਲੀ ਜਿਹੀ ਨਾ ਹੋਣੀ, ਇਹ ਸਾਰਾ ਕੁਛ ਕੈਮੀਕਲ ਦਾ ਹੀ ਇਫੈਕਟ ਆ। ਤੋ ਇਹ ਚੀਜ਼ ਤੋਂ ਬਚੋ। ਧੰਨਵਾਦ।